ਸੂਰ ਜਾਂਦਾ ਤੁਹਾਡਾ ਉਹ ਦੇ, ਪਰ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਕੱਢ ਲਈ ਸੀਗੀ। ਇਹ ਉਹਦੀ ਮੈਂ ਦੇਖਿਆ ਪ੍ਰਭਾਵ ਪਾਉਣ ਨਹੀਂ, ਉਹਦੀ ਟਾਇਰ ਵੱਡੇ ਪਾਏ ਆ। ਨਹੀਂ ਫੜ ਲਈਏ, ਮੈਂ ਕਿਹਾ ਫੜ ਲਓ, ਫੜ ਹੁੰਦਾ ਤਾਂ ਫੜ ਲਓ। ਗੱਜ ਵਾਂਗੂ ਸਿੱਧੇ ਕੱਢਦਾ ਨਹੀਂ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਕੋਈ ਹਾਲੀ ਹੁਲੀ ਨਹੀਂ, ਕਿਸੇ ਨੂੰ ਨਹੀਂ ਪਾਉਣਾ ਆਉਂਦਾ, ਮੈਨੂੰ ਵੀ ਨਹੀਂ ਆਉਂਦਾ ਹਜੇ ਤੱਕ। ਆਹ ਸ਼ਿਕਾਰੀ ਇਹ ਫੜਦੇ ਆ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਹਾਂਜੀ, ਕਿੱਦਾਂ, ਕੀ ਹਾਲ ਚਾਲ? ਗਰਮੀ ਬੜੀ ਹੋਈ ਅੱਜ ਤਾਂ। ਥੋੜ੍ਹਾ ਜਿਹਾ ਨੁਕਸਾਨ ਜਿਹਾ ਹੋ ਗਿਆ। ਇੱਕ ਵੀਡੀਓ ਬਣਾਈ ਸੀਗੀ ਮੈਂ, ਡਿਲੀਟ ਹੋ ਗਈ। ਵੀਡੀਓ ਸੀਗੀ ਸਫਲ ਕਿਸਾਨ ਤੇ। ਸਫਲ ਕਿਸਾਨ ਨਹੀਂ, ਸਫਲ ਕਿਸਾਨ ਬਣਾਉਣਾ ਸੀ ਤੁਹਾਨੂੰ, ਨਾਲੇ ਅਸੀਂ ਆਪ ਬਣਨਾ ਸੀ, ਨਾਲੇ ਤੁਹਾਨੂੰ ਬਣਾਉਣਾ ਸੀਗਾ। ਕੀ ਮੇਰੇ ਹਿਸਾਬ ਨਾਲ ਮਈ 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 ਮਹੀਨੇ ਦੀ ਬਣੀ ਸੀਗੀ। ਉਹ ਦੂਏ ਕਣਕ ਵਾਲੇ ਖੱਤੇ ਪਾਏ ਸੀਗੇ ਤੇ ਰੂਟਾਵੇਟਰ ਤੇ ਵੀ ਬਣ ਸਕਦੀ ਆ, ਉੱਤੇ ਵੀ ਬਣ ਸਕਦੀ ਆ, ਤਵੀਆਂ ਤੇ ਵੀ, ਪਰ ਹਲਾਂ ਤੇ ਜ਼ਿਆਦਾ ਵਧੀਆ ਬਣਦੀ। ਹੁਣ ਹਲਾਂ ਦਾ ਤਾਂ ਕੰਮ ਹੀ ਹੈ ਨਹੀਂ। ਬਾਕੀ ਮੱਕੀ ਵਾਲੇ ਵਾਢੇ ਆਪਾਂ ਉੱਤੋਂ ਰੂਟਾਵੇਟਰ ਨਾਲ ਤਿਆਰ ਕਰੀ ਜਾਂਦੇ ਆ। ਤੇ ਉੱਤੇ ਹਲਾਂ ਤੇ ਬਣਾਈ ਸੀ ਵੀਡੀਓ ਤੇ ਐਡਿਟ ਮੈਂ ਹੁਣ ਕੀਤੀ ਸੀਗੀ, ਪਈ ਸੀਗੀ ਉਹ। ਜਦੋਂ ਮੈਂ ਕਲਿੱਪਾਂ ਕੱਟੀਆਂ ਵਿੱਚੋਂ, ਨਾਲ ਉਹ ਵੀ ਕੱਟ ਹੋ ਗਈ ਤੇ ਫੇਰ ਕਿਤੇ ਬਣਾ ਦਾਂਗੇ। ਚਲੋ ਪੈਂਡਿੰਗ ਰਹਿ ਗਈ ਵੀਡੀਓ ਉਹ। ਤੇ ਅੱਜ ਫਿਰ ਮੈਂ ਆਹ ਚੀਜ਼ ਲਿਆਂਦੀ ਨਵੀਂ। ਇੱਕ ਮਿੰਟ, ਮੈਨੂੰ ਕੈਮਰਾ ਕਰ ਲੈਂਦੇ ਉਹਨੂੰ। ਆਹ ਲਿਆਂਦਾ ਹੁਣ ਮੈਂ। ਮੈਂ ਕਿਹਾ ਗਾਂਹ ਤੋਂ ਫੇਰ ਹੁਣ ਇੱਦਾਂ ਨੁਕਸਾਨ ਹੋ ਜਾਂਦਾ, ਵੀਡੀਓ ਕੱਟ ਕੁੱਟ ਹੋ ਜਾਵੇ। ਫਿਰ ਆਹ ਲਿਆਂਦੀ ਚੀਜ਼। ਇਹ ਅਡਾਪਟਰ, ਉਹ ਕੀ ਉਹਨੂੰ ਕਹਿੰਦੇ ਆ, ਕਨਵਰਟਰ ਆ, ਇਹਨੂੰ ਕਹਿ ਦਿੰਦੇ ਆ ਆਪਾਂ ਕਨੈਕਟਰ ਓ ਟੀ ਜੀ। ਤੇ ਇੱਧਰੋਂ ਇੱਕ ਮਿੰਟ, ਇੱਧਰ ਉਹ ਆ ਨਾਲ ਲਿਆਂਦੀ। ਫਿਰ ਪੈਨ ਡਰਾਈਵ ਵੀ, ਪੈਨ ਡਰਾਈਵ ਵੀ ਵੱਡੀ ਆ, ਦੋ ਸੌ ਛਪੰਜਾ ਜੀ ਬੀ ਦੀ ਲਿਆਂਦੀ। ਬਾਕੀ ਤੇ ਹੁਣ ਜਿੱਦਾਂ ਜਿੱਦਾਂ ਬਣੀ ਜਾਣੀ ਆ, ਮੈਂ ਇਹਦੇ ਵਿੱਚ ਸਿੱਟੀ ਜਾਣੀ ਆ, ਕਾਪੀ ਪੇਸਟ ਕਾਪੀ ਕਰੀ ਜਾਣੀ ਆ ਇਹਦੇ ਵਿੱਚ। ਫੋਨ 'ਚ ਵੀ ਰਹਿਣਗੇ, ਇਹ 'ਚ ਵੀ ਰਹਿਣਗੇ। ਜੇ ਫੋਨ 'ਚੋਂ ਕੱਟ ਹੋ ਗਈ ਤਾਂ ਫਿਰ ਬੰਦਾ ਇਹ 'ਚੋਂ ਕੱਢ ਲੈਂਦਾ। ਮਤਲਬ ਪੱਕਾ ਹੀ ਕੰਮ ਕਰਾਂਗੇ। ਗਾਣਾ ਨਹੀਂ ਸੀਗਾ, ਗੱਜ ਵਾਂਗੂ ਸਿੱਧੇ ਕੱਢਦਾ ਨਹੀਂ ਮੁੰਡਾ, ਇੱਕ ਨੰਬਰ ਦਾ ਹਾਲੀ ਆ, ਉਹ 'ਤੇ ਸੀਗੀ ਵੀਡੀਓ। ਇੰਸਟਾਗ੍ਰਾਮ 'ਤੇ ਬਹੁਤ ਟ੍ਰੈਂਡਿੰਗ ਚੱਲਣ ਡੇ ਸੀ। ਜਿਹੜਾ ਕੋਈ ਸੀਗਾ ਜਾਂ ਹਲਾ ਉਹਨਾਂ ਜਿੰਦੇ ਨਾਲ ਵੱਟ ਪਾ ਕੇ, ਸਿੱਧੀ ਵੱਟ ਪਾ ਕੇ, ਜਾਂ ਫਿਰ ਉਹਨੂੰ ਕੀ ਕਹਿੰਦੇ ਆ, ਇਹ ਹਲਾਂ ਨਾਲ ਸਿੱਧੀ ਹਲਾਈ ਖਿੱਚ ਕੇ ਉਹਦੀ ਵੀਡੀਓ ਪਾਉਂਦੇ ਸੀਗੇ ਕਿ ਮਤਲਬ ਪਿੱਛੇ ਗਾਣਾ ਲਾਈ ਜਾਂਦੇ ਸੀਗੇ, ਨੀ ਗੱਜ ਵਾਂਗੂ ਸਿੱਧੇ ਕੱਢਦਾ ਨਹੀਂ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਕੋਈ ਹਾਲੀ ਹੁਲੀ ਨਹੀਂ, ਕਿਸੇ ਨੂੰ ਨਹੀਂ ਪਾਉਣਾ ਆਉਂਦਾ, ਮੈਨੂੰ ਵੀ ਨਹੀਂ ਆਉਂਦਾ ਹਜੇ ਤੱਕ। ਪੰਜਾਬ ਅਜੇ ਪੰਜਾਬ ਦਾ ਪੰਜਾਬ 'ਚ ਰਹਿੰਦੇ, ਪੰਜਾਬ ਦੀ ਗੱਲ ਕਰਾਂਗੇ। ਸੌ 'ਚੋਂ ਨੱਬੇ ਪਰਸੈਂਟ ਜਾਂ ਪਚਾਨਵੇਂ ਪਰਸੈਂਟ ਆਪਾਂ ਨੂੰ ਹਜੇ ਤੱਕ ਹਲਾਈ ਨਹੀਂ ਮਾਰਨੀ ਆਈ, ਮੈਨੂੰ ਵੀ ਨਹੀਂ ਆਈ। ਅਤੇ ਜੇ ਜਿੱਦਾਂ ਮਤਲਬ ਸਾਡੀ ਜੇ ਪੱਚੀ ਛੱਬੀ ਖੇਤਾਂ ਦੀ ਜੇ ਮੰਨ ਲਓ ਖੇਤੀ ਆ, ਤਾਂ ਅਸੀਂ ਘੱਟੋ ਘੱਟ ਪੱਚੀ ਛੱਬੀ ਹਜ਼ਾਰ ਦਾ ਘੱਟ ਤੋਂ ਘੱਟ ਇਹਨਾਂ ਡੀਜ਼ਲ ਸਾਲ ਦਾ ਪੱਚੀ ਛੱਬੀ ਹਜ਼ਾਰ ਦਾ ਖਰਾਬ ਕਰ ਦਿੰਦੇ ਹਾਂ। ਆਪਾਂ ਨੂੰ ਹਜੇ ਹਲਾਈ ਮਾਰਨੀ ਨਹੀਂ ਆਈ ਕਿੱਦਾਂ ਜੀ। ਅਤੇ ਜੇ ਹਲਾਈ ਜੇ ਕਹਿ ਦੇਵੇ ਨਾ ਕੋਈ ਮੈਨੂੰ ਆਉਂਦੀ ਆ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਕੋਈ ਕੋਈ ਟਾਵਾਂ ਬੰਦਾ ਜਿਹੜਾ ਐਨ ਸਹੀ ਹਲਾਈ ਮਾਰਦਾ। ਆਪਾਂ ਨੂੰ ਹਜੇ ਤੱਕ ਹਲਾਈ ਵਾਹੁਣਾ ਹੀ ਨਹੀਂ ਆਇਆ, ਖੱਤੇ ਨਹੀਂ ਵਾਹੁਣੇ ਆਏ ਕਿੱਦਾਂ ਮਾਰੀ ਦੀ ਹਲਾਈ। ਮਤਲਬ ਐਨ ਟਰਾਈ ਕੀਤਾ ਸੀ, ਮੈਂ ਕਿਹਾ ਮੈਂ ਵੀ ਉੱਦਾਂ ਵਾਹ ਕੇ ਦੇਖਾਂ, ਨਹੀਂ ਬਣਦੀ ਗੱਲ। ਕਿਤੇ ਕਿਤੇ ਤੁੱਕਾ ਲੱਗ ਜਾਂਦਾ, ਉਦੋਂ ਹਲਾਈ ਸਹੀ ਆ ਜਾਂਦੀ ਆ, ਨਹੀਂ ਤਾਂ ਨਹੀਂ ਨਹੀਂ ਆਉਂਦੀ। ਉਹ ਪੂਰਾ ਯਾਰ ਬੰਦਾ ਹੰਢਿਆ ਚਾਹੀਦਾ।
ਐਨ ਪੂਰਾ ਜਿਹਨੂੰ ਕਹਿੰਦੇ ਆ ਮਤਲਬ ਪੂਰਾ ਤਜਰਬੇ ਨਾਲ ਫੇਰ ਹਲਾਈ ਸਹੀ ਆਉਂਦੀ ਆ। ਕੰਮ ਜੇ ਮਤਲਬ ਇੱਕ ਨੰਬਰ ਦਾ ਹਾਲੀ ਬਣਨਾ, ਜਿੱਦਾਂ ਮਤਲਬ ਇਹਨੂੰ ਸਫਲ ਕਿਸਾਨ ਬਣਨਾ, ਫੇਰ ਤਾਂ ਨਾ ਇੰਚ ਇੱਧਰ ਛੱਡਣਾ ਬਚਣਾ ਚਾਹੀਦਾ, ਨਾ ਇੰਚ ਇੱਧਰ, ਐਨ ਪੂਰਾ ਗੇੜਾ ਬਰਾਬਰ ਜਾਣਾ ਚਾਹੀਦਾ। ਮੈਂ ਕੀਤਾ ਟਰਾਈ, ਮੈਂ ਪਹਿਲਾਂ ਵੀਡੀਓ ਪਾਉਣ ਤੋਂ ਪਹਿਲਾਂ ਆਪ ਹੀ ਦੇਖਿਆ ਜੀ ਕਰਕੇ, ਵੀਡੀਓ 'ਚ ਵੀ ਦੇਖਿਆ ਪੂਰਾ, ਨਹੀਂ ਗੱਲ ਬਣਦੀ ਆਪਾਂ ਮੇਰੇ ਤੋਂ ਤਾਂ ਬਣੀ ਨਹੀਂ। ਅਤੇ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਮਤਲਬ ਇੱਕ ਨੰਬਰ ਦਾ ਹਾਲੀ ਬਣਨਾ। ਵੱਟ ਸਿੱਧੀ ਪਾ ਕੇ ਜਾਂ ਸਿੱਧਾ ਫੇਰਾ ਲੈ ਕੇ ਉਹ ਉਹ ਥੋੜ੍ਹੀ ਫਿਰ ਕਹਿੰਦੇ ਗੱਜ ਵਾਂਗੂ ਸਿੱਧੇ ਕੱਢਦਾ ਨਹੀਂ ਮੁੰਡਾ ਇੱਕ ਨੰਬਰ ਦਾ ਹਾਲੀ, ਐ ਹਾਲੀ ਨਹੀਂ ਬਣਦੇ ਬੰਦੇ। ਉਹ ਤਾਂ ਫਿਰ ਨਾ ਇੰਚ ਇੱਧਰ ਜਾਵੇ ਨਾ ਇੰਚ ਇੱਧਰ ਜਾਵੇ। ਸਫਲ ਕਿਸਾਨ ਤਾਂ ਅਸੀਂ ਬਣ ਜਾਂਦੇ ਹਾਂ, ਐਂਡ 'ਤੇ ਆਣ ਕੇ ਕੰਮ ਖਰਾਬ ਹੋ ਜਾਂਦਾ ਸਾਡੇ ਨਾਲ। ਜਿੱਦਾਂ ਮੈਂ ਸਾਡੇ ਨਾਲ ਲੁੱਡੋ ਵਾਲਾ ਕੰਮ ਹੁੰਦਾ, ਜਿਹੜੀ ਲੁੱਡੋ ਗੇਮ ਨਹੀਂ ਹੁੰਦੀ, ਉਹ ਜਦੋਂ ਮਤਲਬ ਜ਼ੀਰੋ ਤੋਂ ਚੱਲਦੇ ਆ, ਇੱਕ ਨੜਿਨਵੇਂ 'ਤੇ ਸੱਪ ਹੁੰਦਾ, ਜਦੋਂ ਨੜਿਨਵੇਂ 'ਤੇ ਲੜ ਜਾਂਦਾ ਫਿਰ ਦੋ 'ਤੇ ਆ ਜਾਂਦਾ, ਬਸ ਲੁੱਡੋ ਵਾਲਾ ਹੀ ਕੰਮ ਹੁੰਦਾ। ਜਦੋਂ ਅਸੀਂ ਸਫਲ ਕਿਸਾਨ ਬਣਨ ਲੱਗਦੇ ਹਾਂ, ਉਦੋਂ ਸਾਡੇ ਫਿਰ ਮਿੱਲ ਵਾਲੇ ਉਹ ਗੰਨਾ ਮਿੱਲ ਚੋਰਸ ਵਾਲੇ ਸਾਡੇ ਪੈਸੇ ਦੱਬ ਲੈਂਦੇ ਆ, ਅਤੇ ਚਾਰ ਪੰਜ ਸਾਲ ਹੋ ਗਏ ਸਾਲਿਆਂ ਨੇ ਦਿੱਤੇ ਹੀ ਨਹੀਂ। ਅਤੇ ਫਿਰ ਦੁਬਾਰਾ ਫਿਰ ਅਸੀਂ ਸਫਲ ਕਿਸਾਨ ਬਣਨ ਲੱਗਦੇ ਹਾਂ, ਫਿਰ ਸਾਡੇ ਟਰੈਕਟਰ ਦੇ ਟਾਇਰ ਘਸ ਜਾਂਦੇ ਆ, ਫਿਰ ਦੁਬਾਰਾ ਅਸੀਂ ਸਫਲ ਕਿਸਾਨ ਬਣਨ ਲੱਗਦੇ ਹਾਂ। ਅਤੇ ਇੱਕਦਮ ਜਦੋਂ ਅਸੀਂ ਫਿਰ ਦੁਬਾਰਾ ਸਫਲ ਕਿਸਾਨ ਬਣਨ ਲੱਗਦੇ ਹਾਂ, ਫਿਰ ਸਾਡਾ ਜਨਰੇਟਰ ਲੂ ਹੋ ਜਾਂਦਾ, ਫਿਰ ਦੁਬਾਰਾ ਅਸੀਂ ਸਫਲ ਕਿਸਾਨ ਬਣਨ ਲੱਗਦੇ ਹਾਂ, ਅਤੇ ਫਿਰ ਸਾਡੀ ਮੋਟਰ ਬੋਰ 'ਚ ਡਿੱਗ ਜਾਂਦੀ ਆ। ਪਰ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਕੱਢ ਲਈ ਸੀਗੀ। ਬਸ ਉਹੀ ਆ ਲੁੱਡੋ ਵਾਲਾ ਹੀ ਕੰਮ ਹੁੰਦਾ, ਜਦੋਂ ਅਸੀਂ ਸਫਲ ਕਿਸਾਨ ਬਣਨ ਲੱਗਦੇ ਹਾਂ, ਉਹ ਨੜਿਨਵੇਂ 'ਤੇ ਸੱਪ ਜਿਹਾ ਲੜ ਜਾਂਦਾ, ਫਿਰ ਜੀ ਉੱਤੇ ਆ ਜਾਂਦੇ ਆ ਜ਼ੀਰੋ 'ਤੇ। ਜਿੱਦਾਂ ਕ੍ਰਿਕਟ 'ਚ ਨਹੀਂ ਹੁੰਦਾ, ਛ- ਛੱਕਾ ਹੀ ਮਾਰ ਦਈਦਾ ਆ, ਬਾਊਂਡਰੀ 'ਤੇ ਆਣ ਕੇ ਹੀ ਕੈਚ ਆਊਟ ਹੋ ਜਾਈਦਾ ਐਂਡ 'ਤੇ ਆਣ ਕੇ। ਛੱਕਾ ਮਾਰੀਦਾ ਪੂਰੇ ਜ਼ੋਰ ਨਾਲ, ਜਾਂਦੀ ਵੀ ਬਹੁਤ ਦੂਰ ਆ ਬੋਲ, ਜਦੋਂ ਬਾਊਂਡਰੀ 'ਤੇ ਆਣ ਕੇ ਐਨ ਲਾਗੇ ਹੀ ਕੈਚ ਆਊਟ ਹੋ ਜਾਈਦਾ। ਚਲੋ ਠੀਕ ਆ, ਅਗਾਂਹ ਦੇਖੋ ਵੀਡੀਓ ਤੁਸੀਂ ਕੀ ਬਣਦਾ। ਅਤੇ ਚੰਗਾ, ਅਤੇ ਆਹ ਡੋਲਾ ਜਿਹਾ ਕਰਾਵਾਂ ਤੁਹਾਨੂੰ ਅੱਜ ਮੈਂ ਕਦੀ ਡੋਲਾ ਨਹੀਂ ਦਿਖਾਇਆ ਡੋਲਾ। ਘਟ ਗਿਆ ਗਰਮੀ 'ਚ, ਘਟ ਗਿਆ ਗਰਮੀ ਕਰਕੇ ਅੱਗੇ ਨਾਲੋਂ। ਅੱਜ ਆਉਣ ਲੱਗੀ ਆ ਕੰਬਾਈਨ। ਉਹ ਦੋ ਕੁ ਖੇਤ ਰਹਿੰਦੇ ਆ ਵੱਢਣ ਵਾਲੇ ਮੱਕੀ ਦੇ। ਜਦੋਂ ਵੱਢਣ ਲੱਗੀ ਦਾ ਉਦੋਂ ਰੇਨ ਆ ਜਾਂਦੀ ਵਿੱਚ, ਰੇਨਿੰਗ ਬਹੁਤ ਹੁੰਦੀ ਆ ਅੱਜ ਐਤਕੀ। ਅਤੇ ਦੇਖਦੇ ਆ, ਕੱਲ੍ਹ ਹਜੇ ਪਿਆ ਮੀਂਹ, ਦੇਖਦੇ ਆ ਵੱਢ ਹੁੰਦੀ ਕਿ ਨਹੀਂ ਹੁੰਦੀ। ਟੇਪ ਕਰਾਈ ਦਾ ਆਹੀ ਫਾਇਦਾ ਹੁੰਦਾ। ਆ ਆਹ ਦੇ ਰੰਗ ਆ ਵੀ ਸਾਫ਼ ਆ ਐਨ ਪੂਰਾ। ਆਹ ਕੱਲ੍ਹ ਲਾਈ ਸੀ ਇੱਥੋਂ ਵੀ ਐਨ ਐਨ ਰੰਗ ਸਹੀ ਹੈ। ਜੇ ਨਾ ਕਰਾਉਂਦੇ ਇੱਥੋਂ ਹੁਣ ਫਿਰ ਸ਼ੁਰੂ ਹੋ ਜਾਣਾ ਸੀ ਲੱਥਣਾ, ਹੁਣ ਨੂੰ ਤਾਂ ਆਹ ਵੀ ਲੈ- ਹੋ ਜਾਣਾ ਸੀ ਲੱਥ ਜਾਣਾ, ਇੱਥੋਂ ਵੀ ਲੱਥ ਜਾਣਾ ਸੀ। ਹੁਣ ਆਹ ਨਹੀਂ ਕਰਾਉਣੀ ਆਪਾਂ, ਨਾ ਆਹ ਕਰਾਉਣੀ, ਇਹ ਹੁਣ ਕੱਢ ਜਾਣਾ ਇਹਨੇ ਸਾਲ ਕੁ, ਦੋ ਸਾਲ। ਆਹ ਇੱਥੋਂ ਸ਼ੁਰੂ ਹੋ ਗਿਆ ਲੱਥਣਾ ਆਹ। ਜੇ ਨਾ ਇੱਥੋਂ ਐਤਕੀ ਆਪਾਂ ਆਹ ਕਰਾ ਦੇਣੀ ਇੰਨੀ ਚੀਜ਼, ਆਹ ਰਹਿਣ ਦੇਵਾਂਗੇ, ਜਾਂ ਥੋੜ੍ਹਾ ਜਿਹਾ ਫਿੱਕਾ ਜਿਹਾ ਇੱਥੋਂ ਲੱਥਣਾ ਸ਼ੁਰੂ ਹੋ ਗਿਆ, ਇਹਦੇ ਇੱਥੇ ਕਰਾ ਦੇਣੀ ਇੰਨੇ ਤੇ, ਫਿਰ ਇੱਥੋਂ ਵੀ ਰੁਕ ਜਾਣਾ ਥੋੜ੍ਹਾ ਚਿਰ। ਮਗਰਾੜ ਤਾਂ ਫਿਰ ਹਰੇਕ ਵਾਰੀ ਕਰਾਈ ਦੀ ਹੈ, ਕਿਉਂਕਿ ਇੱਥੇ ਲੋਕ ਬਹਿ ਜਾਂਦਾ ਕੋਈ ਜਾਂ ਕੁਛ ਉੱਦਾਂ ਖਾਦ ਦਾ ਬੋਰਾ ਰੱਖ ਜਾਂਦਾ। ਆਹ ਦੇਖੋ ਪੰਦਰਾਂ ਮਾਡਲ ਆ ਤਾਂ ਦੇਖ ਲਓ ਪੰਜ ਹਜ਼ਾਰ ਘੰਟੇ ਚੱਲ ਚੱਲਾ, ਤਾਂ ਮਗਰਾੜ ਦਾ ਰੰਗ ਦੇਖੋ, ਨਹੀਂ ਤਾਂ ਆਮ ਤਾਂ ਮਗਰਾੜ ਸਫਾਇਆ ਹੀ ਹੋਇਆ ਹੁੰਦਾ ਰੰਗ ਦਾ, ਐਨ ਸਾਫ਼ ਆ। ਉਹ ਦੇ ਆ ਹੀ ਗਈ ਕੰਬਾਈਨ, ਆ ਗਈ ਕੰਬਾਈਨ, ਆ ਗਈ।
ਕੰਬਾਈਨ ਇਹ ਉਹੀ ਆ ਜਿਹੜੀ ਬੰਦੇ ਵੱਢਦੇ ਹੁੰਦੇ ਸੀਗੇ ਮੂਹਰੇ, ਪਰ ਹੁਣ ਬੰਦੇ ਉਹ ਦੌੜ ਗਏ ਘਰੇ ਇਹਨਾਂ ਦੇ। ਹੁਣ ਫਿਰ ਕਟਰ ਨਾਲ ਹੀ ਚੱਲੂ ਕੰਮ, ਕਟਰ ਨਾਲ ਵੱਢਣਗੇ। ਇਹ ਉਹ ਨਹੀਂ, ਇਹ ਦੂਜੀ ਹੈ ਇਹਨਾਂ ਦੀ, ਇਹ ਦੂਜੀ ਕੰਬਾਈਨ ਆ, ਹੈਗੀ ਉਹਨਾਂ ਦੀ ਆ। ਇਹ ਫੋਰ ਬਾਈ ਫੋਰ ਆ, ਉਹ ਦੂਜੀ ਸੀਗੀ। ਆਹ ਦੇ, ਇਹ ਫੋਰ ਬਾਈ ਫੋਰ ਆ। ਸੂਰ ਫੜਨ ਵਾਲੇ ਉਹ ਕਹਿੰਦੇ ਉੱਧਰ ਆਪਣਾ ਨਾਲ ਦਾ ਕਮਾਦ ਆ, ਕਹਿੰਦਾ ਉਹ 'ਚ ਵੜ ਗਿਆ, ਫੜ ਲਈਏ। ਮੈਂ ਕਿਹਾ ਫੜ ਲਓ, ਫੜ ਹੁੰਦਾ ਤਾਂ ਫੜ ਲਓ। ਪੈੜਾਂ ਦੇਖਦੇ ਆਏ ਆ ਹੁਣ ਇੱਧਰੋਂ, ਕਮਾਦ 'ਚ ਵੜ ਗਿਆ ਕਹਿੰਦੇ। ਨਹੀਂ, ਇਹ ਫੋਰ ਬਾਈ ਨਹੀਂ ਗੀ, ਫੋਰ ਬਾਈ ਫੋਰ ਨਹੀਂ ਗੀ ਇਹ। ਉਹਦੀ ਮੈਂ ਦੇਖਿਆ ਪ੍ਰਭਾਵ ਪਾਉਣ ਨੂੰ ਉਹਦੀ ਟਾਇਰ ਵੱਡੇ ਪਾਏ ਆ, ਇਹਨੀ ਪ੍ਰਭਾਵ ਪਾਉਣ ਨੂੰ ਹੀ ਆ ਵਾ। ਹੈਗੀ ਇਹ ਵੀ ਟੂ ਉਹੀ ਦੂਈ ਆ, ਸੈਂਪਲ ਹੀ ਆ। ਉਹਦੀ ਦੇਖਣ ਨੂੰ ਟਾਇਰ ਵੱਡੇ ਪਾਏ ਆ ਇਹਨੀ, ਪ੍ਰਭਾਵ ਜਿਹਾ ਪਾਉਣ ਨੂੰ। ਸੂਰ ਜਾਂਦਾ ਤੁਹਾਡਾ, ਉਹ ਦੇ ਗਿਆ। ਆਹ ਸ਼ਿਕਾਰੀ ਇਹ ਫੜਦੇ ਆ, ਉਹ ਸ਼ਿਕਾਰੀ ਫਿਰਦੇ। ਹੱਥ ਦਾ ਇਹਨਾਂ ਦੇ ਆ ਚੱਲਾ ਸੀ ਪਰ ਭੱਜ ਗਿਆ। ਉਹ ਫਿਰਦੇ ਆ ਫੜਦੇ। ਇਹਨਾਂ ਦੇ ਜੇ ਹੱਥ ਆ ਗਿਆ ਨਾ, ਉਹ ਕੁੱਤਿਆਂ ਦੇ ਐਨ ਪੂਰੇ ਟ੍ਰੇਨਡ ਕੀਤੇ ਆ। ਜੇ ਇੱਕ ਵਾਰੀ ਉਹਨਾਂ ਦੇ ਹੱਥ ਆ ਗਿਆ ਫੇਰ ਨਹੀਂ ਉਹ ਛੱਡਦੇ। ਆ ਚੱਲਾ ਸੀ, ਦੌੜ ਗਿਆ ਉਦੋਂ। ਬਾਹਰ ਰਹਿ ਗਈ ਥੋੜ੍ਹੀ ਜਿਹੀ, ਕੰਮ ਖਤਮ।